ਜਿਹੜੇ ਪੰਜਾਬ ਦੇ ਵਿੱਚ ਪਹਿਲਾਂ ਵਿਆਹ ਹੁੰਦੇ ਹੁੰਦੇ ਸੀਗੇ, ਕੁੜੀ ਨੇ ਜਾ ਕੇ ਦੂਜੇ ਘਰ ਵਸਣਾ ਹੁੰਦਾ ਸੀਗਾ ਤੇ ਬੜੀਆਂ ਮੁਸ਼ਕਲਾਂ ਹੁੰਦੀਆਂ ਸੀਗੀਆਂ। ਜੇ ਕੁੜੀ ਰੁੱਸ ਕੇ ਜਾਂਦੀ ਆ, ਜੇ ਮਾਂ ਮੂਹਰੋਂ ਮੱਥਾ ਚੁੰਮ ਕੇ ਘਰੇ ਵਾੜ ਲੈਂਦੀ ਆ ਤਾਂ ਲੜਾਈ ਵੱਧ ਜਾਂਦੀ ਆ, ਫਿਰ ਸੜ ਸੜਾਈ ਤੱਕ ਗੱਲ ਆ ਜਾਂਦੀ ਆ। ਮਾਵਾਂ ਤੇ ਡਿਪੈਂਡ ਹੁੰਦਾਗਾ ਕਿ ਉਹਨੂੰ ਉਹਨੇ ਪੈਰੀ ਵਾਪਸ ਮੋੜਨਾ ਜੇ ਲੜ ਕੇ ਆਈ ਆ, ਜੇ ਖੁਸ਼ੀ ਨਾਮੇ ਆਈ ਆ ਤਾਂ ਭਾਈ ਰਹਿ। ਪਰ ਹੁਣ ਇਸ ਤਰ੍ਹਾਂ ਦੇ ਵਿਆਹ ਹੁੰਦੇ ਹੀ ਨਹੀਂ ਹੈ। ਹੁਣ ਪੰਜਾਬ ਦੇ ਵਿੱਚ ਵਿਆਹ ਹੁੰਦੇ ਆ ਕੰਟਰੈਕਟ ਮੈਰਿਜ, ਉਹ ਪੱਕੀ ਮੈਰਿਜ ਕਹਿ ਲਓ ਚਾਹੇ ਕੱਚੀ ਕਹਿ ਲਓ। ਮੁੰਡੇ ਕੁੜੀ ਨੇ ਬਾਹਰ ਜਾਣਾਗਾ। ਪਹਿਲਾਂ ਹੁੰਦਾ ਸੀ ਕੁੜੀ ਨੇ ਜਾ ਕੇ ਬਗਾਨੇ ਪਿੰਡ ਵਸਣਾ, ਬਗਾਨੇ ਲੋਕਾਂ ਦੇ ਵਿੱਚ ਰਹਿਣਾ, ਹਨਾ। ਬੜੀਆਂ ਇੱਥੇ ਫਿਲਮਾਂ ਬਣੀਆਂ, ਬੜੇ ਨਾਟਕ ਬਣੇ, ਬੜਾ ਸਾਰਾ ਕੁਛ ਬਣਿਆ। ਪਰ ਹੁਣ ਇਸ ਤਰ੍ਹਾਂ ਦੇ ਵਿਆਹ ਹੁੰਦੇ ਨਹੀਂ ਹੈ। ਤੁਸੀਂ ਆਪ ਪਿਛਲੇ ਦਸ ਸਾਲਾਂ ਦੇ ਵਿੱਚ ਨਿਗਾਹ ਮਾਰੋ, ਸਾਰੇ ਵਿਆਹ ਹੁੰਦੇ ਆ ਆਈਲੈਟਸ ਵਾਲੇ। ਮੁੰਡੇ ਕੁੜੀ ਨੇ ਇਕੱਠਿਆਂ ਨੇ ਘਰੋਂ ਨਿਕਲਣਾ ਹੁੰਦਾ ਗਾ। ਉਹ ਸਮਾਂ ਗਿਆ ਕਿ ਕੁੜੀ ਅਲੱਗ ਰਹਿੰਦੀ ਆ, ਜਿਹੜੇ ਮਾਪੇ ਹੁੰਦੇ ਆ ਉਹ ਧੀ ਦੇ ਘਰ ਦਾ ਪਾਣੀ ਨਹੀਂ ਪੀਂਦੇ ਵਗੈਰਾ ਵਗੈਰਾ, ਪੁਰਾਣੀਆਂ ਸਟੋਰੀਆਂ। ਹੁਣ ਜਾਂ ਤਾਂ ਵਿਆਹ ਹੋਣਗੇ ਆਈਲੈਟਸ ਵਾਲੇ ਤੇ ਜਾਂ ਹੋਣਾ ਹੀ ਨਹੀਂ ਹੈ, ਇਹ ਪੱਕੀ ਗੱਲ ਆ। ਤੁਸੀਂ ਆਪਣੀ ਨਜ਼ਰ ਦੇ ਵਿੱਚ ਇਹੋ ਜਿਹਾ ਕਿਹੜਾ ਵਿਆਹ ਦੇਖਿਆ ਜਿੱਥੇ ਕੁੜੀ ਨੇ ਆ ਕੇ ਦੂਜੇ ਘਰ ਵਸਣਾ ਹੋਵੇ, ਰੋਟੀ ਪਾਣੀ ਲਾਉਣਾ ਹੋਵੇ, ਬਾਹਰ ਨਾ ਜਾਣਾ ਹੋਵੇ? ਜੱਟਾਂ ਦਾ ਵਿਆਹ ਜੇ ਕੋਈ ਹੈਗਾ ਤੁਹਾਡੀ ਨਿਗਾਹ ਦੇ ਵਿੱਚ ਵਿਆਹ ਤਾਂ ਮੈਨੂੰ ਦੱਸ ਦਿਓ। ਪਰ ਆਉਣ ਵਾਲੇ ਸਮੇਂ ਦੇ ਵਿੱਚ ਵਿਆਹ ਬਿਲਕੁਲ ਹੋਣੇ ਬੰਦ ਹੋ ਜਾਣੇ ਆ। ਕਾਰਨ ਇਹੀ ਹੈ ਜੀ, ਕੁੜੀਆਂ ਦੀ ਗਿਣਤੀ ਪਹਿਲਾਂ ਹੀ ਛੇ ਸੌ ਤਰਾਨਵੇਂ ਹਜ਼ਾਰ ਮੁੰਡੇ ਦੇ ਮਗਰ, ਔਰ ਜਿਹੜਾ ਨਵਾਂ ਪੂਰ ਹੁਣ ਪਨਪ ਰਿਹਾ ਗਾ, ਇਹਦੇ ਵਿੱਚ ਗਿਣਤੀ ਥੋੜ੍ਹੀ ਜਿਹੀ ਬੈਲੈਂਸ ਹੋ ਰਹੀ ਆ। Punjabi ਡਾਵਾਂ ਡੋਲ ਹੋਏ ਫਿਰਦੇ ਆ, ਨਾ ਕਿਸੇ ਪਾਸੇ ਸਟੂਡੈਂਟ ਜਾ ਸਕਦੇ ਆ, ਉੱਧਰੋਂ ਵੀਜ਼ੇ ਬੰਦ ਕਰ ਦਿੱਤੇ ਆ, ਵਰਕ ਪਰਮਿਟ ਹੋਣੋਂ ਬੰਦ ਹੋ ਗਏ ਆ, ਪੀ ਆਰ ਹੋਣੋਂ ਬੰਦ ਹੋ ਗਏ ਆ। ਹੁਣ ਰੁਲਿਆ ਫਿਰਦਾ ਕੰਮ, ਕਿਸੇ ਨੂੰ ਸਮਝ ਨਹੀਂ ਆਉਂਦੀ। ਆਈਲੈਟਸ ਕਰ ਤਾਂ ਰਹੇ ਆ, ਚੱਲ ਕਰ ਲਓ ਆਈਲੈਟਸ, ਦੇਖ ਲੈਂਦੇ ਆ ਗਾਂਹ ਕੋਈ ਰੂਲ ਬਦਲੀ ਹੋ ਜਾਵੇ। ਪਰ ਮੇਰੇ ਹਿਸਾਬ ਨਾਲ ਵੀਰ ਮੇਰੋ, ਅਕਲ ਨੂੰ ਹੱਥ ਮਾਰੋ, ਜਿਵੇਂ ਪਹਿਲਾਂ ਵਿਆਹ ਹੁੰਦੇ ਹੁੰਦੇ ਸੀ ਨਾ, ਉਸ ਤਰ੍ਹਾਂ ਵਿਆਹ ਕਰੋ, ਘਰੇ ਰਹਿਣ ਦਿਓ। ਜਿਹੜੇ ਪੈਸੇ ਬਾਹਰ ਵੀਹ ਪੱਚੀ ਲੱਖ ਰੁਪਈਆ ਲਾਉਣਾ ਨਾ, ਉਹ ਤੁਸੀਂ ਇੱਥੇ ਬਿਜ਼ਨਸ ਕਰੋ ਪੰਜਾਬ ਦੇ ਵਿੱਚ। ਯਕੀਨ ਰੱਖਿਓ, ਕੋਈ ਵੀ ਬਿਜ਼ਨਸ ਤਿੰਨ ਚਾਰ ਲੱਖ ਰੁਪਈਏ, ਤਿੰਨ ਚਾਰ ਪੰਜ ਲੱਖ ਰੁਪਈਏ ਨਾਲ ਚੱਲ ਪੈਂਦਾ ਗਾ। ਔਰ ਹੈਰਾਨੀ ਦੀ ਗੱਲ, ਕੋਈ ਵੀ ਪਸ਼ੂ ਪਾਲਣ ਦਾ ਕਿੱਤਾ ਸ਼ੁਰੂ ਕਰ ਲਓ, ਮੱਝਾਂ, ਗਾਵਾਂ, ਭੇਡਾਂ, ਬੱਕਰੀਆਂ, ਪੋਲਟਰੀ ਫਾਰਮ, ਜਿੰਨੇ ਵੀ ਤਰ੍ਹਾਂ ਦੇ ਤੁਸੀਂ ਪਸ਼ੂ ਪਾਲਣ ਸ਼ੁਰੂ ਕਰੋਗੇ ਉਹ ਸਾਰੇ ਲਾਹੇ ਦੇ ਆ। ਜੇ ਤੁਸੀਂ ਖੇਤੀ ਦੇ ਵਿੱਚ ਇੰਟਰਸਟ ਆ, ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ, ਫਲ, ਜਿਸ ਤਰ੍ਹਾਂ ਦਾ ਮਰਜ਼ੀ ਬਿਜ਼ਨਸ ਸ਼ੁਰੂ ਕਰ ਲਓ, ਫਾਇਦਾ ਹੀ ਫਾਇਦਾ ਗਾ। ਤੁਸੀਂ ਰੈਸਟੋਰੈਂਟ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਆ, ਰੈਸਟੋਰੈਂਟ ਬਣਾਓ, ਕੈਫੇ ਬਣਾਓ, ਬਹੁਤ ਕੁਛ ਆ ਕਰਨ ਨੂੰ ਪੰਜਾਬ ਦੇ ਵਿੱਚ, ਬੜੇ ਮੌਕੇ ਆ।
ਪਰ ਜਿਹੜਾ ਛੱਡ ਕੇ ਜਾਣ ਵਾਲਾ, ਬਾਹਰ ਜਾਣ ਵਾਲਾ, ਇਹ ਸਭ ਤੋਂ ਵੱਧ ਘਾਟੇ ਵਾਲਾ ਸੌਦਾ। ਹੁਣ ਇਹ ਚੱਕਰ ਦੇ ਵਿੱਚ ਨਾ ਪੈ ਜਾਓ। ਇਹ ਦੋ ਹਜ਼ਾਰ ਚੌਵੀ ਦੀ ਗੱਲ ਕਰ ਰਹੇ ਹਾਂ, ਅੱਗੇ ਪੱਚੀ ਆ ਜਾਣਾਗਾ। ਬਾਹਰ ਜਾਣ ਬਾਰੇ ਨਾ ਸੋਚੋ, ਬਾਹਰ ਤੁਸੀਂ ਜਾ ਵੜੇ ਨਾ ਬੜਾ ਰੁਲੋਗੇ, ਨਾ ਇੱਧਰਲੇ ਨਾ ਉੱਧਰਲੇ, ਪਛਤਾਓਗੇ ਜ਼ਿੰਦਗੀ ਨੂੰ ਲੈ ਕੇ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਵਿਚਾਰ ਵਿੱਚ ਜ਼ਰੂਰ ਐਡ ਕਰਦੇ ਜਾਇਓ ਕਿ ਇੱਥੇ ਰਹਿਣਾ ਫਾਇਦਾ ਜਾਂ ਉੱਥੇ ਰਹਿਣ ਦੇ ਵਿੱਚ ਫਾਇਦਾ।